ਸਤਿ ਸ਼੍ਰੀ ਅਕਾਲ, the daily desk TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸ਼ਿਖਾ। ਖਬਰਾਂ ਦੇ ਇਸ ਵਿਸ਼ੇਸ਼ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਨਵੀਆਂ ਤੇ ਚੋਣੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹਾਂ। ਨਜ਼ਰ ਮਾਰਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਪੰਜਾਬ ਦੇ ਵਿੱਚ ਮੌਸਮ ਰਹੇਗਾ ਸਾਫ਼ ਤੇ ਖੁਸ਼ਕ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਪੈ ਸਕਦੀ ਹੈ ਹਲਕੀ ਦਰਮਿਆਨੀ ਬਾਰਿਸ਼। ਆਸਟ੍ਰੇਲੀਆ ਜਾਣ ਵਾਲਿਆਂ ਨੂੰ ਲੱਗੇਗਾ ਵੱਡਾ ਝਟਕਾ ਤੇ ਹੁਣ ਧੜਾਧੜ ਨਹੀਂ ਲੱਗਣਗੇ ਤੁਹਾਡੇ ਵੀਜ਼ੇ। ਰਾਮ ਰਹੀਮ ਆ ਗਿਆ ਜੇਲ੍ਹ ਤੋਂ ਬਾਹਰ, 21 ਦਿਨਾਂ ਦੀ ਮਿਲ ਗਈ ਹੈ ਪੈਰੋਲ। 70 ਸਾਲ ਪੁਰਾਣਾ ਟੁੱਟ ਗਿਆ ਡੈਮ ਦਾ ਗੇਟ ਤੇ ਹੁਣ ਲੋਕਾਂ ਦੇ ਵਿੱਚ ਅਲਰਟ ਕਰ ਦਿੱਤਾ ਹੈ ਜਾਰੀ। ਹੁਣ ਫਾਸਟੈਗ ਰਾਹੀਂ ਹੀ ਕੱਟਿਆ ਜਾਵੇਗਾ ਤੁਹਾਡਾ ਟੋਲ ਤੇ ਹੁਣ ਟੋਲ ਪਲਾਜ਼ਾ ਤੇ ਨਹੀਂ ਖੜਨਾ ਪਵੇਗਾ ਲਾਈਨਾਂ ਦੇ ਵਿੱਚ। ਰਾਜਸਥਾਨ ਦੇ ਵਿੱਚ ਵਾਪਰ ਗਿਆ ਹਾਦਸਾ, ਇੱਕ ਟ੍ਰੇਨ ਦੇ ਹੋ ਗਏ ਦੋ ਹਿੱਸੇ ਤੇ ਮੌਕੇ ਦੀਆਂ ਤਸਵੀਰਾਂ ਹੋਈਆਂ ਵਾਇਰਲ। ਭਾਰਤੀ ਟੀਮ ਦੇ ਆਲਰਾਊਂਡਰ ਖਿਡਾਰੀ ਸ਼ਿਵਮ ਦੁਬੇ ਦੀ ਪਤਨੀ ਦਾ ਪੈ ਗਿਆ ਭਾਜਪਾ ਆਗੂ ਦੇ ਨਾਲ ਪੰਗਾ। ਸੀਐਮ ਭਗਵੰਤ ਮਾਨ ਨੌਜਵਾਨਾਂ ਨੂੰ ਦੇਣਗੇ ਨਿਯੁਕਤੀ ਪੱਤਰ ਤੇ ਦਿੱਤੇ ਜਾਣਗੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਦੇ ਵਿੱਚ ਮੌਸਮ ਹੁਣ ਸਾਫ਼ ਤੇ ਖੁਸ਼ਕ ਰਹਿਣ ਵਾਲਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਗਰਮੀ ਦਾ ਸਾਹਮਣਾ ਵੀ ਕਰਨਾ ਪਵੇਗਾ, ਪਰ ਕੁਝ ਜ਼ਿਲ੍ਹਿਆਂ ਦੇ ਵਿੱਚ ਹਲਕੀ ਦਰਮਿਆਨੀ ਬਾਰਿਸ਼ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਸਕਦਾ ਹੈ, ਪਰ ਤਾਪਮਾਨ ਦੇ ਵਿੱਚ ਹਲਕੀ ਗਿਰਾਵਟ ਹੋ ਸਕਦੀ ਹੈ, ਪਰ ਇਸੇ ਤਰੀਕੇ ਦਾ ਮੌਸਮ ਹੁਮਸ ਭਰਿਆ ਬਣਿਆ ਰਹੇਗਾ ਪੰਜਾਬ ਦੇ ਵਿੱਚ। ਆਸਟ੍ਰੇਲੀਆ ਜਾਣ ਵਾਲੇ ਲੋਕਾਂ ਨੂੰ ਇੱਕ ਵੱਡਾ ਝਟਕਾ ਲੱਗ ਗਿਆ, ਕਿਉਂਕਿ ਹੁਣ ਸਰਕਾਰ ਨੇ ਫੈਸਲਾ ਲੈ ਲਿਆ, ਇੱਕ ਨਵਾਂ ਨਿਯਮ ਲਾਗੂ ਕਰ ਦਿੱਤਾ ਹੈ। ਜੇਕਰ ਇਹ ਲਾਗੂ ਹੁੰਦਾ ਹੈ ਤਾਂ ਇਸ ਤੋਂ ਬਾਅਦ 14,000 ਨੌਕਰੀਆਂ ਤੇ ਅਸਰ ਪਵੇਗਾ ਤੇ ਹੁਣ ਧੜਾਧੜ ਵੀਜ਼ੇ ਤੁਹਾਡੇ ਨਹੀਂ ਲੱਗਣਗੇ। ਅੰਤਰਰਾਸ਼ਟਰੀ ਵਿਦਿਆਰਥੀ ਜਿਹੜੇ ਜਾਣ ਦੇ ਚਾਹਵਾਨ ਨੇ, ਜਿਹੜੇ ਪਲਾਨ ਬਣਾਈ ਬੈਠੇ ਨੇ, ਉਹ ਇਸ ਖਬਰ ਨੂੰ ਖਾਸ ਕਰਕੇ ਸੁਣ ਲਓ, ਕਿਉਂਕਿ ਹੁਣ ਵੀਜ਼ਿਆਂ ਤੇ ਰੋਕ ਲਗਾ ਦਿੱਤੀ ਹੈ। ਸੀਐਮ ਭਗਵੰਤ ਮਾਨ ਹੁਣ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦੇਣਗੇ। ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਜਿਹੜਾ 400 ਤੋਂ ਵੱਧ ਨਿਯੁਕਤੀ ਪੱਤਰ ਵੱਖ-ਵੱਖ ਅਸਾਮੀਆਂ ਦੇ ਵਿੱਚ, ਯਾਨੀ ਕਿ ਵੱਖ-ਵੱਖ ਅਦਾਰਿਆਂ ਦੇ ਵਿੱਚ ਪੱਤਰ ਦਿੱਤੇ ਜਾਣਗੇ ਔਰ ਚੰਡੀਗੜ੍ਹ ਦੇ ਮਿਊਨਿਸਪਲ ਵਿਭਾਗ ਦੇ ਵਿੱਚ ਜਾ ਕੇ ਇਹ ਸੀਐਮ ਭਗਵੰਤ ਮਾਨ ਦੇ ਵੱਲੋਂ ਨਿਯੁਕਤੀ ਪੱਤਰ ਵੰਡੇ ਜਾਣਗੇ। ਰਾਜਸਥਾਨ ਦੇ ਵਿੱਚ ਇੱਕ ਬੇਹੱਦ ਵੱਡਾ ਹਾਦਸਾ ਵਾਪਰ ਗਿਆ। ਰੇਲਵੇ ਸਟੇਸ਼ਨ ਦੇ ਉੱਤੇ ਇੱਕ ਟ੍ਰੇਨ ਦੇ ਦੋ ਹਿੱਸੇ ਹੋ ਗਏ, ਪਰ ਗਨੀਮਤ ਇਹ ਰਹਿੰਦੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਟ੍ਰੇਨ ਦੀ ਰਫ਼ਤਾਰ ਹਲਕੀ ਸੀਗੀ ਤਾਂ ਜਿਹੜੇ ਡੱਬੇ ਸੀਗੇ ਉਹ ਟਰੈਕ ਤੋਂ ਨਹੀਂ ਉਤਰੇ, ਪਰ ਮੌਕੇ ਦੀਆਂ ਤਸਵੀਰਾਂ ਦੇਖ ਕੇ ਹੋਸ਼ ਜਿਹੜੇ ਨੇ ਉੱਡ ਜਾਂਦੇ ਨੇ। ਭਾਰਤੀ ਟੀਮ ਕ੍ਰਿਕਟ ਖਿਡਾਰੀ ਟੀਮ ਜੋ ਹੈ ਉਸਦੇ ਆਲਰਾਊਂਡਰ ਖਿਡਾਰੀ ਜਿਹੜੇ ਨੇ ਸ਼ਿਵਮ ਦੁਬੇ ਦੀ ਪਤਨੀ ਦਾ ਭਾਜਪਾ ਆਗੂ ਦੇ ਨਾਲ ਪੰਗਾ ਪੈ ਗਿਆ। ਹਾਲਾਂਕਿ ਸ਼ਿਵਮ ਦੁਬੇ ਦੀ ਪਤਨੀ ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਹੈ, ਨਾਜ਼ੀਆ ਖਾਨ ਨੂੰ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਮੁਹੰਮਦ ਪੈਗੰਬਰ ਬਾਰੇ ਜੋ ਹੈ ਗਲਤ ਟਿੱਪਣੀ ਕੀਤੀ ਗਈ ਹੈ ਤੇ ਨਾਲ ਹੀ ਕਿਹਾ ਗਿਆ ਹੈ ਕਿ ਇਸ ਦੇ ਬਾਰੇ ਮੁਹਿੰਮ ਚਲਾਈ ਜਾਵੇ ਤੇ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਹੁਣ ਸਫ਼ਰ ਕਰਨ ਵਾਲਿਆਂ ਦੇ ਲਈ ਖਾਸ ਖਬਰ ਹੈ। ਦੱਸ ਦਈਏ ਕਿ ਜਿਹੜੇ ਹੁਣ ਲੋਕ ਸਫ਼ਰ ਕਰਦੇ ਨੇ ਤਾਂ ਉਸ ਦੌਰਾਨ ਟੋਲ ਪਲਾਜ਼ੇ ਦੇ ਤਹਿਤ ਤੁਹਾਡਾ ਫਾਸਟੈਗ ਦੇ ਵਿੱਚ ਫਾਸਟੈਗ ਰਾਹੀਂ ਹੀ ਟੋਲ ਪਲਾਜ਼ਾ ਜਿਹੜਾ ਕੱਟਿਆ ਜਾਵੇਗਾ, ਪਰ ਜੇਕਰ ਤੁਹਾਡੇ ਕੋਲ ਫਾਸਟੈਗ ਨਹੀਂ ਹੈ ਤੇ ਤੁਸੀਂ ਉੱਥੇ ਹੀ ਟੋਲ ਪਲਾਜ਼ੇ ਦੇ ਉੱਤੇ ਹੀ ਟੱਚ ਐਂਡ ਗੋ ਦਾ ਜਿਹੜਾ ਇੱਕ ਕਾਰਡ ਬਣਾ ਕੇ ਉੱਥੋਂ ਦੀ ਤੁਸੀਂ ਆਪਣਾ ਟੋਲ ਕਟਵਾ ਸਕਦੇ ਹੋ ਤੇ ਹੁਣ ਤੁਹਾਨੂੰ ਦੋਹਰਾ ਟੋਲ ਨਹੀਂ ਕਟਵਾਉਣਾ ਪਵੇਗਾ। 70 ਸਾਲ ਪੁਰਾਣਾ ਇੱਕ ਡੈਮ ਦਾ ਗੇਟ ਟੁੱਟ ਗਿਆ, ਜਿਸ ਤੋਂ ਬਾਅਦ ਆਫਤ ਭਰਿਆ ਮਾਹੌਲ ਬਣ ਗਿਆ। ਤਸਵੀਰਾਂ ਜਿਹੜੀਆਂ ਨੇ ਉਹ ਤਹਿਲਕੇ ਦੀਆਂ ਸਾਹਮਣੇ ਆ ਗਈਆਂ ਨੇ। ਇਹ ਲਗਾਤਾਰ ਪਾਣੀ ਦਾ ਪੱਧਰ ਵੱਧ ਗਿਆ, ਲੋਕਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਹੈ ਤਾਂ ਲੋਕ ਜਿਹੜੇ ਸਾਵਧਾਨ ਤੇ ਸੁਚੇਤ ਰਹਿਣ, ਨਹੀਂ ਤਾਂ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਡੇਰਾ ਮੁਖੀ ਰਾਮ ਰਹੀਮ ਨੂੰ 21 ਦਿਨਾਂ ਦੀ ਪੈਰੋਲ ਦੇ ਦਿੱਤੀ ਗਈ ਹੈ, ਜੇਲ੍ਹ ਦੇ ਵਿੱਚੋਂ ਬਾਹਰ ਆ ਗਿਆ ਰਾਮ ਰਹੀਮ। ਤਾਂ ਹੁਣ ਦਰਅਸਲ ਦੱਸ ਦਈਏ ਕਿ ਸਿੱਧਾ ਹੀ ਰਾਮ ਰਹੀਮ ਜੋ ਹੈ ਆਪਣੇ ਡੇਰੇ ਦੇ ਵਿੱਚ ਪਹੁੰਚਿਆ ਤੇ ਇਸ ਦਾ ਵਿਰੋਧ ਤਾਂ ਹੋਇਆ ਸੀ, ਪਰ ਫਿਰ ਵੀ ਹੁਣ 21 ਦਿਨਾਂ ਦੀ ਪੈਰੋਲ ਰਾਮ ਰਹੀਮ ਨੂੰ ਮਿਲ ਚੁੱਕੀ ਹੈ। ਇਹ ਸੀਗੀਆਂ ਅੱਜ ਦੀਆਂ ਮੁੱਖ ਤੇ ਵਿਸ਼ੇਸ਼ ਖਬਰਾਂ। ਹੋਰ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੁੰਦੇ ਰਵਾਂਗੇ, ਤਦ ਤੱਕ ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ।